ਸਦੀਆਂ ਤੋਂ ਭਾਰਤ ਵਰਸ਼ ਦੇ ਲੋਕ ਗੁਲਾਮ ਸਨ। ਕਲਗੀਧਰ ਪਾਤਸ਼ਾਹ ਪਿੰਜਰਾ ਖੋਲ੍ਹ ਕੇ ਆਜ਼ਾਦ ਕਰਵਾਉਣ ਲੱਗੇ ਤੇ 22 ਧਾਰ ਦੇ ਰਾਜੇ ਗੁਰੂ ਨੂੰ ਹੀ ਚੁੰਝਾਂ ਮਾਰਨ ਲੱਗ ਪਏ, ਗੁਰੂ ਦੇ ਹੀ ਵੈਰੀ ਬਣ ਗਏ। ਸਦੀਆਂ ਤੋਂ ਗੁਲਾਮ ਸਨ, ਗੁਲਾਮੀ ਨਾਲ ਪ੍ਰੇਮ ਹੋ ਗਿਆ ਸੀ। ਅਖੀਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਖਾਲਸੇ ਨੂੰ ਨਾਲ ਲੈ ਕੇ ਭਾਰਤ ਵਰਸ਼ ਦੀ ਮੁਗਲੀਆ ਸਲਤਨਤ ਦਾ ਮੁਕਾਬਲਾ ਸ਼ੁਰੂ ਕੀਤਾ ਹੈ। ਕਹਿੰਦੇ ਪਿੰਜਰਾ ਤੇ ਤੋੜਾਂਗਾ, ਭਾਵੇਂ ਆਪਣੇ ਦਗਾ ਹੀ ਦੇ ਰਹੇ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਨਾਲ ਟਕਰਾਉਣਾ ਪਿਆ ਤੇ 22 ਧਾਰ ਦੀਆਂ ਫੌਜਾਂ ਨੇ ਔਰੰਗਜ਼ੇਬ ਦੀਆਂ ਫੌਜਾਂ ਦੇ ਨਾਲ ਆਨੰਦਾਂ ਦੀ ਪੁਰੀ ਨੂੰ ਘੇਰਾ ਪਾ ਲਿਆ। ਜਦੋਂ ਅਨੰਦਪੁਰ ਨੂੰ ਘੇਰਾ ਪੈ ਗਿਆ, ਆਨੰਦਾਂ ਦੀ ਪੁਰੀ ਨੂੰ ਜਦੋਂ ਘੇਰਾ ਪੈ ਗਿਆ ਤੇ ਕਲਗੀਧਰ ਕੋਲ ਸੈਂਕੜਿਆਂ ਦੀ ਗਿਣਤੀ ਹੈ, ਕੁਝ ਸੌਆਂ ਦੇ ਵਿੱਚ ਗਿਣਤੀ ਹੈ, ਕੋਈ ਹਜ਼ਾਰ ਨਹੀਂ, ਕੋਈ ਲੱਖਾਂ ਨਹੀਂ। ਜਿਸ ਦਮ ਆਨੰਦਪੁਰ ਮੇ ਸਤਿਗੁਰ ਮੁਕੀਮ ਤੇ, ਫਾਰਸੀ ਅਰਬੀ ਦਾ ਮਹਾਨ ਵਿਦਵਾਨ ਅੱਲਾ ਯਾਰ ਖਾਂ ਲਿਖਦਾ ਹੈ, ਜਿਸ ਦਮ ਸਿੰਘਾਂ ਨੇ ਪੱਤੇ ਖਾ ਕੇ ਗੁਜ਼ਾਰਾ ਕੀਤਾ, ਰੁੱਖਾਂ ਦੀਆਂ ਖੱਲਾਂ ਲਾਹ ਕੇ ਪਾਣੀ 'ਚ ਉਬਾਲ ਕੇ ਉਹ ਜਲ ਛਕਿਆ। ਕਹਿੰਦੇ ਜੀ ਸਦਾ ਗੁਲਾਬ ਛਕਿਆ। ਐਸੇ ਚੜ੍ਹਦੀ ਕਲਾ ਵਾਲੇ ਸਿੰਘ। ਇਸਲਾਮ ਜਗਤ ਦੇ ਵਿੱਚ ਮੁਗਲੀਆ ਸਲਤਨਤ ਦੇ ਜੋ ਲੋਕ ਨੇ, ਇਹਨਾਂ ਸੋਚਿਆ ਵੀ ਇਹ ਹਾਰ ਮੰਨਦੇ ਨਹੀਂ, ਭੁੱਖੇ ਭਾਣੇ ਵੀ ਡਰਦੇ ਨਹੀਂ, ਕਪਟ ਕੀਤਾ ਜਾਵੇ। ਝੂਠੀਆਂ ਕਸਮਾਂ ਖਾਧੀਆਂ, ਕਿਸੇ ਨੇ ਗਊ ਦੀ ਖਾਧੀ ਤੇ ਕਿਸੇ ਨੇ ਕੁਰਾਨ ਦੀ ਖਾਧੀ। ਕਲਗੀਧਰ ਪਾਤਸ਼ਾਹ ਨੇ ਸਿੰਘਾਂ ਦੇ ਸਮੇਤ 6 ਪੋਹ ਦੀ ਰਾਤ 1761 ਬਿਕਰਮੀ ਸੰਮਤ 1704 ਈਸਵੀ ਨੂੰ, ਦਸੰਬਰ ਦਾ ਮਹੀਨਾ ਹੈ ਤੇ ਜੇ ਦੇਸੀ ਤਰੀਕ ਵੱਲ ਲਾਓ ਤੇ 6 ਪੋਹ ਦੀ ਰਾਤ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲਾ ਖਾਲੀ ਕਰ ਦਿੱਤਾ ਹੈ, ਆਨੰਦਾਂ ਦੀ ਪੁਰੀ ਛੱਡ ਦਿੱਤੀ। ਕਿਲਾ ਖਾਲੀ ਕਰਵਾ ਕੇ ਫਿਰ ਬਚਨ ਤੋਂ ਦੌੜੇ। ਮੁਗਲ ਤੇ 22 ਧਾਰ ਦੇ ਰਾਜੇ ਕਸਮਾਂ ਤੋੜ ਕੇ ਫਿਰ ਗੁਰੂ ਦੇ ਪਿੱਛੇ ਪੈ ਗਏ। ਬਦਬਖਤੋਂ ਨੇ ਜੋ ਵਾਦਾ ਕੀਆ ਬਿਸਰ ਗਏ। ਅੱਲਾ ਯਾਰ ਖਾਂ ਮੁਸਲਮਾਨ ਵੀਰ ਲਿਖਦਾ ਹੈ, ਕਹਿੰਦਾ ਸੱਚ ਨੂੰ ਸੱਚ ਲਿਖਾਂਗਾ, ਭਾਵੇਂ ਮੇਰੇ ਵਾਂਗੂ ਕਹਿੰਦਾ ਮੁਗਲ ਵੀ ਮੁਸਲਮਾਨ ਸਨ। ਗੁਰੂ ਨੇ ਤੇ ਕਹਿੰਦਾ ਇਹਨਾਂ ਦੇ ਧਰਮ ਤੇ ਭਰੋਸਾ ਕੀਤਾ ਵੀ ਚਲੋ ਕੁਰਾਨ ਇੱਕ ਧਾਰਮਿਕ ਗ੍ਰੰਥ ਹੈ, ਭਰੋਸਾ ਕਰਨਾ ਚਾਹੀਦਾ ਹੈ। ਗਊ ਨੂੰ ਬੜਾ ਅਦਬ ਦਿੰਦੇ ਨੇ ਭਾਰਤ ਵਰਸ਼ ਦੇ ਹਿੰਦੂ ਵੀਰ, ਜੇ ਕਸਮ ਖਾਧੀ ਹੈ ਭਰੋਸਾ ਕਰ ਲੈਣਾ ਚਾਹੀਦਾ ਹੈ। ਇੱਕ ਦੂਜੇ ਦੇ ਧਰਮ ਦਾ ਅਦਬ ਸਤਿਕਾਰ ਕਰਨਾ ਚਾਹੀਦਾ ਹੈ।
बदबख्तों ने जो वादा किया बिसर गए, नामर्द कौल करके ज़ुबां से मुकर गए। गोबिंद सिंह के शेर भी फौरन बिफर गए, तलवारें सूत सूत कर रण में उतर गए। ਅਰੇ ਬਰ ਈਂ ਕਸਮ ਨੇਸਤ ਕਿ ਏਜ਼ਦ ਗਵਾਹਸਤ ਯਜ਼ਦਾਂ ਯਕੇਸਤ। ਕਹਿੰਦੇ ਔਰੰਗਜ਼ੇਬ, ਤੇਰੀ ਕਸਮ ਤੇ ਮੈਨੂੰ ਇਤਬਾਰ ਨਹੀਂ ਸੀ। ਮੈਨੂੰ ਪਤਾ ਸੀ ਤੂੰ ਬੰਦਾ ਥੋੜ੍ਹੀ, ਤੂੰ ਤੇ ਲੂੰਬੜ ਹੈ, ਤੂੰ ਧੋਖੇਬਾਜ਼ ਹੈ। ਤੇ ਜੇ ਤੁਹਾਡੇ ਵਰਗਾ ਕੋਈ ਤਰਕ ਕਰ ਦਵੇ ਵੀ ਜੇ ਪਤਾ ਸੀ ਠੱਗੀ ਮਾਰੇਗਾ, ਧੋਖਾ ਕਰੇਗਾ, ਤੇ ਕਿਲ੍ਹਾ ਛੱਡ ਕੇ ਨੁਕਸਾਨ ਕਿਉਂ ਕਰਾਇਆ ਹੈ? ਰੱਬ ਦਾ ਵਾਸਤਾ ਈ, ਇਹ ਗਲਤੀ ਕਦੇ ਨਾ ਕਰੀਂ ਵੀ ਗੁਰੂ ਗੋਬਿੰਦ ਸਿੰਘ ਨੂੰ ਆਪਣੇ ਵਰਗਾ ਮਾਮੂਲੀ ਬੰਦਾ ਸਮਝ ਲਵੇਂ ਤੂੰ। ਤੁਹਾਡੇ ਮੇਰੇ ਵਰਗੇ ਜੰਮਦੇ ਲਿਫਾਫੇ ਤੇ ਧੋਖਾ ਖਾ ਸਕਦੇ ਨੇ, ਰੱਬ ਠੱਗਿਆ ਨਹੀਂ ਜੇ ਜਾਂਦਾ। ਗੁਰੂ ਗੋਬਿੰਦ ਸਿੰਘ ਠੱਗਿਆ ਨਹੀਂ ਜੇ ਜਾਂਦਾ। ਗੁਰੂ ਅਰਜਨ ਨੂੰ ਠੱਗਿਆ ਨਹੀਂ ਜਾ ਸਕਦਾ। ਗੁਰੂ ਨਾਨਕ ਠੱਗੀ ਨਹੀਂ ਖਾਂਦਾ, ਰੱਬ ਧੋਖਾ ਨਹੀਂ ਖਾਂਦਾ। ਕਿਉਂ? ਬੰਦਾ ਇਸ ਲਈ ਠੱਗਿਆ ਜਾਂਦਾ ਕਿਉਂਕਿ ਬੰਦੇ ਨਾਲ ਜਦੋਂ ਧੋਖਾ ਹੁੰਦਾ ਹੈ, ਬੰਦਾ ਅਗਲੇ ਦੇ ਮਨ ਦੀ ਬੁੱਝ ਨਹੀਂ ਸਕਦਾ। ਪਰ ਮੇਰਾ ਗੁਰੂ ਗੋਬਿੰਦ ਸਿੰਘ ਬਿਨ ਬੋਲਿਆਂ ਸਭ ਕੁਝ ਜਾਣਦਾ ਹੈ, ਸ਼ਬਦ ਗੁਰੂ ਨੇ ਕਿਹਾ ਹੈ। ਅੱਛਾ, ਜੇ ਬਿਨ ਬੋਲਣ ਤੋਂ ਸਭ ਕੁਝ ਜਾਣਦਾ ਹੈ ਤੇ ਉਹ ਆਮ ਆਦਮੀ ਕਿਵੇਂ ਹੈ? ਤੁਹਾਡੇ ਮੇਰੇ ਵਰਗਾ ਕਿਵੇਂ ਹੋਇਆ ਉਹ? ਉਹ ਕੁੱਲ ਕਾਇਨਾਤ ਦਾ ਖਸਮ ਹੈ, ਇਹ ਸ਼ਬਦ ਗੁਰੂ ਕਹਿ ਰਿਹਾ ਹੈ। ਉਹ ਨਹੀਂ ਕਹਾਣੀਆਂ ਬਣਾ ਲਈਆਂ ਬਾਹਰੋਂ ਆਪਾਂ। ਬਿਨ ਬੋਲਿਆਂ ਸਭ ਕੁਝ ਜਾਣਦਾ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਅੰਤਰਜਾਮੀ ਹੈ ਉਹ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਕਹਿੰਦੇ, ਮੈਨੂੰ ਭਰੋਸਾ ਥੋੜ੍ਹੀ ਸੀ ਤੇਰੀ ਕਸਮ ਤੇ। ਮਰਾ ਇਤਬਾਰੇ ਬਰ ਈਂ ਕਸਮ ਨੇਸਤ, ਨਹੀਂ ਭਰੋਸਾ। ਰੱਬ ਇਸ ਗੱਲ ਦੀ ਗਵਾਹੀ ਭਰੇਗਾ ਵੀ ਮੈਨੂੰ ਤੇਰੀ ਕਸਮ ਤੇ ਭਰੋਸਾ ਨਹੀਂ ਸੀ ਕਿ ਏਜ਼ਦ ਗਵਾਹਸਤ ਯਜ਼ਦਾਂ ਯਕੇਸਤ। ਰੱਬ ਗਵਾਹੀ ਭਰ ਸਕਦਾ ਹੈ, ਉਹ ਜਾਣਦਾ ਹੈ ਵੀ ਮੈਂ ਤੇਰੀ ਕਰਤੂਤ ਤੋਂ ਔਰੰਗਜ਼ੇਬ ਜਾਣੂ ਸੀ। ਨਾ ਕਤਰਾ ਮਰਾ ਇਤਬਾਰੇ ਬਰੋਸਤ, ਨਾ ਕਤਰਾ ਮਰਾ ਇਤਬਾਰੇ ਬਰੋਸਤ ਕਿ ਬਖਸ਼ੀ ਵਾ ਦੀਵਾਂ ਹਮਾ ਕਿਜ਼ਬ ਗੋਸ਼ਤ। ਤੇਰੇ ਤੇ ਤੇ ਭਰੋਸਾ ਨਹੀਂ ਸੀ, ਤੇਰੇ ਜਰਨੈਲਾਂ ਸਿਪਾਹੀਆਂ ਤੇ ਵੀ ਭਰੋਸਾ ਨਹੀਂ ਸੀ ਮੈਨੂੰ, ਝੂਠੇ ਸਨ ਸਾਰੇ। ਤੇ ਕਿਸੇ ਨੇ ਆਖਿਆ, ਪਾਤਸ਼ਾਹ, ਜੇ ਭਰੋਸਾ ਨਹੀਂ ਸੀ ਤੇ ਕਿਲ੍ਹਾ ਕਿਉਂ ਛੱਡ ਦਿੱਤਾ? ਕਹਿੰਦੇ, ਦੇਖ, ਕਸੇ ਕੌਲੇ ਕੂਰਾਂ ਕੁਨਦ ਇਤਬਾਰ, ਹਮਾ ਰੋਜ਼ ਆਖਿਰ ਸ਼ਵਦ ਮਰਦ ਖਾਰ। ਮੈਂ ਕੁਰਾਨ ਦੀ ਕਸਮ ਤੇ ਭਰੋਸਾ ਇਸ ਲਈ ਕੀਤਾ ਕਿਉਂਕਿ ਇਸਲਾਮ ਜਗਤ ਦਾ ਧਾਰਮਿਕ ਗ੍ਰੰਥ ਹੈ। ਜੇ ਮੈਂ ਅੱਜ ਭਰੋਸਾ ਨਾ ਕੀਤਾ ਤੇ ਆਉਣ ਵਾਲੇ ਸਮੇਂ ਵਿੱਚ ਦੁਨੀਆ ਨੂੰ ਕੁਰਾਨ ਤੇ ਭਰੋਸਾ ਨਹੀਂ ਰਹਿਣਾ।
ਇੰਨਾ ਅਦਬ ਦੂਜੇ ਧਰਮਾਂ ਦਾ ਸਿੱਖੀ ਦੇ ਵਿੱਚ। ਹਾਂ, ਪਖੰਡ ਦਾ ਖੰਡਨ ਹੈ। ਨਿਤਨੇਮ ਜ਼ਰੂਰੀ ਨਹੀਂ, ਉਹ ਥੋੜਾ ਜਿਹਾ ਧਿਆਨ ਦਿਓ। ਜਿਹੜੇ ਕਹਿੰਦੇ ਵੀ ਲੈ ਫਿਰ ਕਿਹੜੀ ਗੱਲ, ਅੱਜ 9 ਵਜੇ ਕਰ ਲਵਾਂਗੇ, ਅੱਜ 11 ਵਜੇ ਕਰ ਲਵਾਂਗੇ। ਡਾਕਟਰ ਨੇ ਜਦੋਂ ਤੁਹਾਨੂੰ ਖੁਰਾਕਾਂ ਦਿੱਤੀਆਂ, ਉਹਨੇ ਕਹਿ ਦਿੱਤਾ ਵੀ ਇਹ ਸਵੇਰ ਦੀ ਹੈ, ਦੁਪਹਿਰ ਦੀ ਹੈ, ਰਾਤ ਦੀ ਹੈ, ਤੇ ਜੇ ਇੱਕੇ ਟਾਈਮ ਹੀ ਤਿੰਨੇ ਖੁਰਾਕਾਂ ਖਾ ਲਓ, ਡਾਕਟਰ ਕਹਿੰਦਾ ਉਹ ਗੱਲ ਨਹੀਂ ਬਣਦੀ। ਤੇ ਜੇ ਖੁਰਾਕ ਖਾਓ ਹੀ ਨਾ ਤੇ ਉਹ ਗੱਲ ਨਹੀਂ ਬਣਦੀ। ਦੇਖੋ, ਡਾਕਟਰ ਨੂੰ ਪਤਾ ਹੈ, ਭਾਵੇਂ ਦਵਾਈ ਦੇ ਵਿੱਚ ਤੱਤ ਉਹੀ ਹੋਣ, ਇੰਗਰੀਡੀਐਂਟਸ ਉਹੀ ਹੋਣ, ਸਵੇਰੇ ਜਿਹੜੀ ਦਵਾਈ ਖਾਣੀ, ਰਾਤ ਨੂੰ ਖਾਣੀ, ਦੋਵਾਂ 'ਚ ਤੱਤ ਸਮਾਨ ਹੋਣ, ਫਿਰ ਵੀ ਡਾਕਟਰ ਕਹਿੰਦਾ ਨਹੀਂ, ਦੋ ਗੋਲੀਆਂ ਸਵੇਰੇ ਤੇ ਇੱਕ ਸ਼ਾਮ ਨੂੰ। ਤੇ ਜਿਹੜਾ ਡਾਕਟਰ ਦੀ ਆਗਿਆ 'ਚ ਉਹਨੂੰ ਰਮਾਨ ਆ ਜਾਂਦਾ ਹੈ। ਗੁਰੂ ਪਾਤਸ਼ਾਹ ਨੇ ਦੋ ਖੁਰਾਕਾਂ ਪੱਕੀਆਂ ਦਿੱਤੀਆਂ ਨੇ, ਸਵੇਰ ਤੇ ਸ਼ਾਮ ਦੀ। ਇਹਦੇ ਤੋਂ ਲਹਿਦਾ ਤੁਸੀਂ ਜਿਵੇਂ ਸਾਰੀ ਦਿਹਾੜੀ ਦੋ ਸਮੇਂ ਖੁਰਾਕ ਖਾ ਕੇ ਬੰਦਾ ਸਾਰੀ ਦਿਹਾੜੀ ਪਰਹੇਜ਼ ਕਰਦਾ ਹੈ ਨਾ ਪੁੱਠੇ ਸਿੱਧੇ ਖਾਣੇ ਤੋਂ, ਮਹਾਰਾਜ ਕਹਿੰਦੇ ਸਾਰੀ ਦਿਹਾੜੀ ਵਿਕਾਰਾਂ ਤੋਂ ਪਰਹੇਜ਼ ਕਰਨਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ। ਸਵੇਰੇ ਖੁਰਾਕ ਪੰਜਾਂ ਬਾਣੀਆਂ ਦੀ, ਪੰਜ ਗੋਲੀਆਂ ਲੈਣੀਆਂ ਨੇ, ਜਪ ਜਾਪ ਸਵਈਏ ਚੌਪਈ ਆਨੰਦ। ਫਿਰ ਸਾਰੀ ਦਿਹਾੜੀ ਪਰਹੇਜ਼ ਕਰਨਾ ਹੈ ਵਿਕਾਰਾਂ ਤੋਂ, ਸਿਮਰਨ ਕਰਨਾ ਹੈ, ਬਾਣੀ ਪੜ੍ਹਨੀ ਹੈ, ਤੇ ਫਿਰ ਸੰਧਿਆ ਵੇਲੇ ਰਹਿਰਾਸ, ਕੀਰਤਨ ਸੋਹਿਲਾ, ਆਰਤੀ ਆਰਤੇ ਜਿੰਨੀ ਵੱਧ ਪੜ੍ਹ ਲਵੋ ਚੰਗੀ ਗੱਲ ਹੈ। ਇੱਕ ਮੈਨੂੰ ਕਹਿੰਦਾ ਵੀ ਉਹ ਜੇ ਕੱਲਾ ਜਪਜੀ ਸਾਹਿਬ ਕਰ ਲਈਏ ਤੇ ਜਾਂ ਤਿੰਨ ਬਾਣੀਆਂ ਹੀ ਪੜ੍ਹ ਲਈਏ ਤੇ, ਮੈਂ ਹੈਰਾਨ, ਮੈਂ ਕਿਹਾ ਦੇਖ, ਗੁਰੂ ਗ੍ਰੰਥ ਸਾਹਿਬ ਤੇ ਕਹਿੰਦੇ ਨੇ ਜਿਨ੍ਹਾਂ ਸਾਸ ਗਿਰਾਸ ਨਾ ਵੀਸਰੈ ਹਰ ਨਾਮਾ ਮਨਮੰਤ। ਜਿਹੜੇ ਸਵਾਸਾਂ ਨਾਲ ਬਾਣੀ ਪੜ੍ਹਦੇ ਨੇ ਉਹਨਾਂ ਲਈ ਇੱਕ ਲਫ਼ਜ਼ ਆਇਆ ਧੰਨ, ਧੰਨ ਸੇ ਸੇਈ ਨਾਨਕਾ ਪੂਰਨ ਸੋਈ। ਸਾਡੇ ਲਈ ਧੰਨ ਨਹੀਂ ਆਇਆ ਜਿਹੜੇ ਪੰਜ ਬਾਣੀਆਂ ਦੀ ਜਗ੍ਹਾ ਕਹਿੰਦੇ ਜਪਜੀ ਨਾ ਕੱਲੀ ਪੜ੍ਹ ਲਿਆ ਕਰੀਏ। ਜੈ ਜੈਕਾਰ ਉਹਦੀ ਹੈ, ਧੰਨ ਧੰਨ ਦੁਨੀਆ ਤੇ ਉਹਦੀ ਹੋਵੇਗੀ। ਫਿਰ ਧਿਆਨ ਦਿਓ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨਮੰਤ, ਜਿਹੜੇ ਸਵਾਸਾਂ ਨਾਲ ਬਾਣੀ ਪੜ੍ਹਦੇ ਨੇ। ਅਸੀਂ ਤੇ ਨਿਤਨੇਮ ਨਹੀਂ ਕਰ ਪਾਉਂਦੇ ਦੋ ਸਮੇਂ ਦਾ, ਤੇ ਉੱਤੋਂ ਹੀ ਅੱਕ ਜਾਂਦੇ ਨਹੀਂ, ਇੱਕ ਹੀ ਨਾ ਪੜ੍ਹ ਲਿਆ ਕਰੀਏ, ਜਪਜੀ ਸਾਹਿਬ ਹੀ ਨਾ ਕਰ ਲਿਆ ਕਰੀਏ। ਇਹਨੂੰ ਬੰਦਾ ਪੁੱਛੇ ਵੀ ਪੰਜ ਪੜ੍ਹਿਆ ਕੋਈ ਪਾਪ ਲੱਗਦਾ ਹੈ? ਜੇ ਵੱਧ ਪੜ੍ਹ ਲਵੇਂਗਾ ਕੋਈ ਗੁਨਾਹ ਹੋ ਚੱਲਿਆ ਹੈ? ਸਿੱਧੀ ਜੀ ਗੱਲ ਹੈ, ਜਿੰਨਾ ਰੱਬ ਨੂੰ ਟਾਈਮ ਦਵੇਂਗਾ ਰੱਬ ਵੀ ਓਨਾ ਹੀ ਤੈਨੂੰ ਟਾਈਮ ਦਵੇਗਾ। ਤੇ ਜੇ ਤੇਰੇ ਕੋਲ ਰੱਬ ਕੋਲ ਖੁਦਾ ਦੇ ਲਈ, ਉਹਦੀ ਇਬਾਦਤ ਲਈ ਤੇਰੇ ਕੋਲ ਸਮਾਂ ਨਹੀਂ, ਤੇ ਰੱਬ ਨੇ ਵੀ ਬੜੀ ਦੁਨੀਆ ਦੀ ਫਿਕਰ ਹੈ, ਤੇਰੀ ਉਹਨੂੰ ਵੀ ਕੋਈ ਲੋੜ ਨਹੀਂ ਹੈ। ਇਹ ਤੇ ਇੱਕ ਹੱਥ ਲੈਣਾ ਤੇ ਦੂਜੇ ਹੱਥ ਦੇਣੇ ਵਾਲੀ ਖੇਡ ਹੈ। ਜਿੰਨਾ ਯਾਦ ਕਰੇ, ਬਾਬਾ ਗੁਰਦਾਸ ਕਹਿੰਦਾ ਤੂੰ ਇੱਕ ਕਦਮ ਚੱਲੇ ਤੇ ਤੇਰੇ ਵੱਲ ਗੁਰੂ 100 ਕਦਮ ਚੱਲ ਕੇ ਆਵੇਗਾ। ਤੇ ਜੇ ਤੂੰ ਕਦਮ ਹੀ ਨਾ ਪੁੱਟੇ ਤੂੰ ਆਪਣੇ ਘਰ ਤੇ ਗੁਰੂ ਤੇ ਫਿਰ ਹੈ ਹੀ ਹੈ ਕੁੱਲ ਕਾਇਨਾਤ ਦਾ ਮਾਲਕ, ਤੇਰਾ ਕਹਿੰਦੇ ਕੁਝ ਨਹੀਂ ਸਹੁਰੇਗਾ ਫਿਰ। ਬੜਾ ਜ਼ਰੂਰੀ ਹੈ। ਭਾਈ ਦਇਆ ਸਿੰਘ ਕਹਿੰਦੇ ਮੌਤ ਚੜ੍ਹ ਕੇ ਆ ਗਈ ਹੈ, ਸਰਸਾ ਤੋਂ ਪਾਰ ਹੋ ਜਾਈਏ।
ਤੇ ਗੁਰੂ ਗੋਬਿੰਦ ਸਿੰਘ ਕੁੱਲ ਕਾਇਨਾਤ ਦੇ ਮਾਲਕ ਪਤਾ ਕੀ ਕਹਿ ਰਹੇ ਨੇ? ਗੁਰੂ ਗੋਬਿੰਦ ਸਿੰਘ ਕਹਿੰਦੇ, ਜਦੋਂ ਪਹੁੰਚੇ ਨਾ ਕੰਢੇ, ਕਵੀ ਜੀ ਨੇ ਲਿਖਿਆ ਅੱਲਾ ਯਾਰ ਖਾਨ ਨੇ, ਸਤਿਗੁਰ ਅਬ ਆਨ ਪਹੁੰਚੇ ਤੇ ਸਿਰਸਾ ਨਦੀ ਕੇ ਪਾਸ। ਸਤਿਗੁਰ ਅਬ ਆਨ ਮੌਤ ਚੜ੍ਹ ਕੇ ਆ ਰਹੀ ਹੈ ਤੇ ਕਿਹੜੀ ਗੱਲ ਹੈ, ਜਿਹੜਾ ਆਨੰਦਾਂ ਦੀ ਪੁਰੀ ਦੇ ਘੇਰੇ ਤੋਂ ਕੱਢ ਕੇ ਲਿਆ ਸਕਦਾ ਉਹਦਾ ਨਾਮ ਜਪੀਏ, ਸਰਸਾ ਤੋਂ ਵੀ ਪਾਰ ਲੈ ਜਾਵੇਗਾ ਉਹ। ਆਪਣੇ ਵਰਗਾ ਹੁੰਦਾ ਕਹਿੰਦਾ ਨਦੀ ਪਾਰ ਲੰਘੀਏ, ਜੇ ਬਚ ਗਏ ਤੇ ਜਪਜੀ ਪੜ੍ਹ ਲਵਾਂਗੇ, ਇੱਥੇ ਹੀ ਮੁਗਲਾਂ ਢਾਹ ਲੈਣਾ ਬੈਠਿਆਂ ਨੂੰ। ਏਡਾ ਜ਼ਰੂਰੀ ਹੈ ਨਿਤਨੇਮ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਈਏ ਵੀ ਕਲਗੀਧਰ ਪਾਤਸ਼ਾਹ, ਸ਼੍ਰੀ ਆਦਿ ਗ੍ਰੰਥ ਸਾਹਿਬ ਤੁਹਾਨੂੰ ਗੁਰੂ ਦਾ ਰੁਤਬਾ ਬਖਸ਼ਣ ਵਾਲਾ ਕਲਗੀਧਰ ਪਾਤਸ਼ਾਹ ਕਹਿ ਰਿਹਾ ਹੈ ਵੀ ਬਾਣੀ ਪੜ੍ਹਨੀ ਬੜੀ ਜ਼ਰੂਰੀ ਹੈ। ਨਾਮ ਦਾ ਆਸਰਾ ਹਰ ਸਮੇਂ ਲੋੜੀਦਾ ਹੈ, ਭਾਵੇਂ ਦੁੱਖ ਦੀ ਘੜੀ ਹੋਵੇ ਤੇ ਭਾਵੇਂ ਸੁੱਖ ਦੀ ਹੋਵੇ। ਸੁੱਖ ਵਿੱਚ ਤੇ ਠੀਕ ਹੈ, ਪਰ ਮੌਤ ਸਿਰ ਤੇ ਚੜ੍ਹੀ ਹੈ, ਕੋਈ ਫਾਇਦਾ ਨਾਮ ਪੜ੍ਹਨ ਦਾ? ਕਹਿੰਦੇ ਜਿਉਂ ਅੰਧੁਲੇ ਹੱਥ ਟੋਹਣੀ, ਜਿਉਂ ਅੰਧੁਲੇ ਹੱਥ ਟੋਹਣੀ। ਟੋਹਣੀ ਕੀ ਹੁੰਦੀ? ਖੂੰਡੀ। ਜਿੰਨਾ ਆਸਰਾ ਅੰਨ੍ਹੇ ਨੂੰ ਖੂੰਡੀ ਦਾ ਏ, ਭਾਈ ਦਇਆ ਸਿੰਘ ਜੀ, ਦੁਖਿਆਰੇ ਨੂੰ ਉਹ ਆਸਰਾ ਬਾਣੀ ਦਾ ਹੈ। ਬਾਣੀ ਦਾ ਐਸਾ ਆਸਰਾ ਹੈ, ਜਿਉਂ ਅੰਧੁਲੇ ਹੱਥ ਟੋਹਣੀ। ਤੇ ਜਿਹੜੇ ਸੰਤ ਹੁੰਦੇ ਨੇ, ਸਾਧੂ ਹੁੰਦੇ ਨੇ, ਜਿਉਂ ਅੰਧੁਲੇ ਹੱਥ ਟੋਹਣੀ ਹਰ ਨਾਮ ਹਮਾਰੈ। ਸਾਧੂਆਂ ਲਈ ਐਸਾ ਨਾਮ ਦਾ ਆਸਰਾ ਹੈ। ਨਾਮ ਰਸਤਾ ਦਿਖਾਉਂਦਾ ਹੈ। ਕਿਸੇ ਨੇ ਪੁੱਛਿਆ ਸੀ, ਮਹਾਰਾਜ ਦੁੱਖਾਂ ਦੀ ਘੜੀ 'ਚ ਨਾਮ ਪੜ੍ਹਨ ਦਾ ਕੀ ਫਾਇਦਾ? ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਹਰ ਕੋ ਨਾਮ ਸਦਾ ਸੁਖਦਾਈ। ਇਹ ਨਾਮ ਜਪ ਕੇ ਹੀ ਚਾਂਦਨੀ ਚੌਂਕ ਬੈਠੇ ਨੇ ਤੇ ਵਾਰ ਹੋ ਜਾਵੇ ਕਿਤੇ ਗਿਰੇਬਾਨ ਉੱਤੇ ਤੇ ਸੀ ਨਹੀਂ ਕਰਦਾ ਬਾਪੂ। ਖੈਰ ਉਹਨੇ ਤੇ ਸੀ ਕੀ ਕਰਨੀ, ਕੁੱਲ ਕਾਇਨਾਤ ਦਾ ਮਾਲਕ ਹੈ। ਉਹਦੇ ਬਾਰੇ ਤੇ ਲਫ਼ਜ਼ ਇਹ ਆਉਂਦੇ ਨੇ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ। ਪ੍ਰਭ ਲਫ਼ਜ਼ ਆਇਆ, ਗੁਰੂ ਤੇਗ ਬਹਾਦਰ ਪਰਮਾਤਮਾ ਹੈ। ਕੀ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਦੀ ਜੋਤ ਨੂੰ ਪਰਮਾਤਮਾ ਕਹਿੰਦੇ ਨੇ? ਬਿਲਕੁਲ। ਗੁਰ।